ਜੇ ਤੁਸੀਂ ਦੇਸੀ ਗੁੜ ਲੈਣਾ ਤੇ ਇਸ ਤਰ੍ਹਾਂ ਡਰਾਈ ਫਰੂਟ ਵਾਲਾ ਦੇਸੀ ਗੁੜ ਵੀ ਮਿਲ ਜੂਗਾ। ਤੇ ਇਹਦੇ ਵਿੱਚ ਸੁੰਢ ਵਗੈਰਾ, ਮੂੰਗਫਲੀ ਵਗੈਰਾ ਤੇ ਨਾਰੀਅਲ ਵਗੈਰਾ ਲੱਗਾ ਹੋਇਆ ਤੇ ਡਰਾਈ ਫਰੂਟ ਗੁੜ ਵਾ ਤੇ ਅੱਧਾ ਕਿਲੋ ਦੀ ਪੈਕਿੰਗ ਫਰੈਸ਼ ਚ ਵਾ ਤੇ ਪਚਵੰਜਾ ਰੁਪਏ ਦੀ ਪੈਕਿੰਗ ਇਸ ਤਰ੍ਹਾਂ। ਤੇ ਤੁਸੀਂ ਡਰਾਈ ਫਰੂਟ ਵਾਲਾ ਗੁੜ ਵੀ ਤੁਸੀਂ ਲਿਜਾ ਸਕਦੇ। ਆਣਾ ਕਿੱਥੇ? ਹਰਿਆਣੇ ਦੇ ਵਿੱਚ, ਭੁੰਗਾ ਹਰਿਆਣਾ ਦੇ ਵਿੱਚ। ਦੇਖੋ ਇੱਧਰ ਗਾਰਲਿਕ ਪੇਸਟ, ਜੇ ਤੁਸੀਂ ਗਾਰਲਿਕ ਪੇਸਟ ਲਿਜਾਣਾ ਤੇ ਦੇਖੋ ਗਾਰਲਿਕ ਪੇਸਟ ਵੀ ਤੁਹਾਨੂੰ ਇੱਥੋਂ ਮਿਲ ਜੂਗੇ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇਹਨਾਂ ਤੇ ਰੇਟ ਉਹ ਤੁਸੀਂ ਇਹ ਨਹੀਂ ਹੈਗਾ ਰੇਟ ਲਿਖੇ ਹੋਏ ਅਠੱਤੀ ਰੁਪਏ। ਦੇਖੋ ਇਹ ਬੋਤਲ ਮਿਲਦੀ ਹੈ, ਛੋਟੀ ਬੋਤਲ ਔਰ ਵੱਡੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ ਬੋਮਨ ਕਲੈਕਸ਼ਨ, ਜਿਹੜਾ ਕਿ ਹਰਿਆਣੇ ਵਿੱਚ ਖੁੱਲ੍ਹ ਚੁੱਕਾ ਆ। ਖੁੱਲ੍ਹਾ ਕਿੱਥੇ ਆ? ਪੈਟਰੋਲ ਪੰਪ ਦੇ ਸਾਹਮਣੇ। ਤੇ ਤੁਹਾਨੂੰ ਸਾਰੇ ਬੋਮਨ ਕਲੈਕਸ਼ਨ 'ਚ ਕਰਿਆਨਾ ਸਟੋਰ ਆ, ਉਹਦੇ ਸਾਰੇ ਰੇਟ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਸਾਰੇ ਰੇਟ ਦਿਖਾਣੇ ਆ। ਤੇ ਔਰ ਵਧੀਆ ਫਰੈਸ਼ ਸਮਾਨ ਅਸੀਂ ਲੈ ਕੇ ਗਏ ਸੀ ਤੇ ਫਿਰ ਪਹਿਲਾਂ ਲੈ ਕੇ ਗਏ ਸੀ, ਦੇਖਿਆ ਫਿਰ ਸਮਾਨ ਕਿੱਦਾਂ ਦਾ, ਤੇ ਫਿਰ ਹੁਣ ਵੀਡੀਓ 'ਚ ਤੁਹਾਨੂੰ ਸਾਰਾ ਦਿਖਾਵਾਂਗੇ। ਵੀਡੀਓ ਨੂੰ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਇਹ ਦਿਖਾਉਂਦੇ ਆ। ਹਾਂਜੀ ਜੀ, ਇਹ ਗੋਲਡਨ ਵੋਮੈਨ ਕਲੈਕਸ਼ਨ, ਸਾਹਮਣੇ ਤੁਹਾਨੂੰ ਪੈਟਰੋਲ ਪੰਪ ਦਿਸਦਾ ਆ। ਇਹਦੇ ਸਾਹਮਣੇ ਪੈਟਰੋਲ ਪੰਪ ਦੇ ਇੱਕ ਸਾਈਡ ਤੇ ਹੀ, ਮਤਲਬ ਕਿ ਇਹ ਕੋਲ ਆ ਪੈਟਰੋਲ ਪੰਪ ਦੇ ਸਾਹਮਣੇ ਗੋਲਡਨ ਵੋਮੈਨ ਕਲੈਕਸ਼ਨ। ਨਵੀਆਂ ਸ਼ੋਪਸ ਖੁੱਲ੍ਹੀਆਂ, ਸਾਰੀਆਂ ਸ਼ੋਪਸ ਨਵੀਆਂ ਖੁੱਲ੍ਹੀਆਂ ਆ। ਤੇ ਇਹ ਹੈਗਾ golden woman collection grocery store ਆ। ਇਹਨਾਂ ਦਾ ਨੰਬਰ ਉੱਤੇ ਹੈਗਾ ਆ ਲਿਖਿਆ ਹੋਇਆ, ਤੁਸੀਂ ਸਕਰੀਨਸ਼ੋਟ ਲੈ ਕੇ ਇਹਨਾਂ ਦਾ ਪੂਰਾ ਐਡਰੈਸ ਵੀ ਤੁਸੀਂ ਲੈ ਸਕਦੇ ਆ। ਨਹੀਂ ਪਤਾ ਲੱਗਦਾ ਤੁਹਾਨੂੰ, ਇਹ ਦੇਖੋ ਉੱਪਰ ਨੰਬਰ ਲਿਖਿਆ ਹੋਇਆ, ਤਾਂ ਤੁਸੀਂ ਨੰਬਰ 'ਤੇ ਫੋਨ ਕਰਕੇ ਤੇ ਇੱਕ ਵਾਰੀ ਕਨਫਰਮ ਕਰ ਸਕਦੇ ਆ। ਇਹ ਹਰਿਆਣੇ ਦੇ ਵਿੱਚ ਆ, ਪੈਟਰੋਲ ਪੰਪ ਦੇ ਕੋਲ ਹੀ ਆ, ਰਾਜਸਥਾਨੀ ਮਾਰਬਲ ਦੇ ਸਾਹਮਣੇ ਆ ਇਹ ਸ਼ੋਪ grocery Store ਦੀ। Golden woman collection grocery store ਵਾ ਔਰ ਇੱਥੇ ਸਮਾਨ ਬਿਲਕੁਲ ਸਸਤਾ ਮਿਲਦਾ ਹੈ, ਬਾਜ਼ਾਰ ਨਾਲੋਂ ਸਸਤਾ ਵਧੀਆ ਮਿਲਦਾ ਸਮਾਨ। ਇੱਥੇ ਤੁਹਾਨੂੰ ਬੇਬੀ ਪ੍ਰੋਡਕਟ ਵੀ ਮਿਲ ਜੂਗੇ, ਹਿਮਾਲਿਆ ਦੇ ਬੇਬੀ ਪ੍ਰੋਡਕਟ ਵੀ ਇੱਥੇ ਸਾਰੇ ਮਿਲ ਜੂਗੇ। ਔਰ ਗਰੋਸਰੀ ਦਾ ਸਮਾਨ ਏ ਤੋਂ ਲੈ ਕੇ ਜ਼ੈਡ ਤੱਕ ਤੁਹਾਨੂੰ ਸਾਰਾ ਸਮਾਨ ਇੱਕ ਛੱਤ ਥੱਲੇ ਮਿਲੂਗਾ। ਮਿਲੂਗਾ ਕਿੱਥੇ? ਗੋਲਡਨ ਵੋਮੈਨ ਕਲੈਕਸ਼ਨ hariana. ਜ਼ਰੂਰ ਆਓ। ਲੋ ਜੀ, ਇੱਧਰ ਜਿੱਦਾਂ ਬਿਸਕੁਟ ਲੱਗੇ ਹੋਏ ਆ ਤੇ ਬਿਸਕੁਟ ਇਹ ਸਾਰੇ ਜਿੱਦਾਂ ਦੇ ਵੀ ਤੁਸੀਂ ਬਿਸਕੁਟ ਚਾਹੁੰਦੇ ਆ, ਤੇ ਇਹ ਬਿਸਕੁਟ ਜਿਹੜੇ ਆ ਅਠੱਤੀ ਅਠੱਤੀ ਰੁਪਏ 'ਚ ਪੈਕਟ ਲੱਗੇ ਹੋਏ, ਤੇ ਦੇਖ ਸਕਦੇ ਆ ਬਿਸਕੁਟ ਵੀ। ਤੇ ਜੇ ਔਰੇਂਜ ਕਲਰ ਆ, ਵਾਈਟ ਕਲਰ 'ਚ, ਇਹ ਵੀ ਅਠੱਤੀ ਰੁਪਏ ਦੇ ਤੁਹਾਨੂੰ ਮਿਲ ਜੂਗੇ। ਉੱਤੇ ਜਿਹੜੇ ਵੀ ਤੁਸੀਂ ਬਿਸਕੁਟ ਲੈਣੇ ਆ ਤੁਹਾਨੂੰ ਅਠੱਤੀ ਰੁਪਏ 'ਚ ਮਿਲ ਜੂਗੇ। ਥੱਲੇ ਕਾਜੂ ਵੀ ਮਿਲ ਜੂਗੇ ਤੁਹਾਨੂੰ। ਤੇ ਇੱਧਰ ਵੀ ਸਾਰੇ ਬਿਸਕੁਟ ਵੈਰਾਈਟੀ ਲੱਗੀ ਹੋਈ ਆ ਤੇ ਤੁਹਾਨੂੰ ਇਹ ਅਠੱਤੀ ਰੁਪਏ 'ਚ। ਤੇ ਗੱਚਕ ਹੈਗੀ ਆ ਪੰਤਾਲੀ ਰੁਪਏ 'ਚ, ਤੁਹਾਨੂੰ ਗੱਚਕ ਵੀ ਮਿਲ ਜੂਗੀ। ਤੇ ਇਹ ਬਰਾਊਨ ਵਾਲੇ ਜਿਹੜੇ ਹੁੰਦੇ ਆ ਚੋਕਲੇਟ ਵਾਲੇ ਬਿਸਕੁਟ, ਇਹ ਵੀ ਤੁਹਾਨੂੰ ਅਠੱਤੀ ਰੁਪਏ 'ਚ ਮਿਲ ਜੂਗੇ। ਤੇ ਸਾਰੇ ਬਿਸਕੁਟ ਇੱਥੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਆ। ਤੇ ਜਿੱਦਾਂ ਕਿ ਸਰਦੀਆਂ ਆ ਰਹੀਆਂ ਤੇ ਗੱਚਕ ਵੀ ਲੱਗੀ, ਤੇ ਗੱਚਕ ਵੀ ਤੁਹਾਨੂੰ ਪੰਤਾਲੀ ਰੁਪਏ 'ਚ ਮਿਲ ਜੂਗੀ। ਤੇ ਇੱਧਰ ਨਮਕੀਨ ਵੀ ਲੱਗਾ ਹੋਇਆ ਆ। ਤੇ ਇਸ ਤਰ੍ਹਾਂ ਦੇ ਨਮਕੀਨ ਪੈਕਟ ਵੀ ਲੱਗੇ ਹੋਏ, ਤੁਸੀਂ ਲਿਜਾ ਸਕਦੇ ਆ। ਤੇ ਜੇ ਜ਼ਿਆਦਾ ਤੇਜ਼ ਨਮਕੀਨ ਵੀ ਹੈਗਾ, ਲਾਈਟ ਨਮਕੀਨ ਵੀ, ਹਰ ਇੱਕ ਤਰ੍ਹਾਂ ਦਾ ਨਮਕੀਨ ਵੀ ਤੁਹਾਨੂੰ ਮਿਲ ਜੂਗਾ। ਚਨੇ ਵੀ ਮਿਲ ਜੂਗੇ, ਜਿਹੜੇ ਭੁੱਜੇ ਹੋਏ ਚਨੇ ਹੁੰਦੇ, ਇਸ ਤਰ੍ਹਾਂ ਦੇ ਪੈਕਟ ਇਸ ਵੀ ਤੁਹਾਨੂੰ ਸਾਰੇ ਮਿਲ ਜੂਗੇ। ਭੁਜੀਆ ਜਿੱਦਾਂ ਦਾ ਮਰਜ਼ੀ ਚਾਹੁੰਦੇ ਆ। ਜੇ ਤੁਹਾਨੂੰ ਗਿਰੀਆਂ ਚਾਹੀਦੀਆਂ ਤਾਂ ਗਿਰੀਆਂ ਵੀ ਇਸ ਤਰ੍ਹਾਂ ਦੇ ਪੈਕਟ ਮਿਲ ਜੂਗੇ, ਦੇਖੋ। ਤੇ ਇਹ ਨਹੀਂ ਹੈਗਾ ਸਮਾਨ ਫਰੈਸ਼ ਆ, ਅਸੀਂ ਵੀ ਲੈ ਕੇ ਗਏ ਸੀ ਤਾਂ ਆਏ ਹਾਂ। ਤੇ ਗਿਰੀ ਪਕੌੜਾ ਜਿਹਨਾਂ ਨੂੰ ਚਾਹੀਦਾ, ਗਿਰੀ ਪਕੌੜਾ ਵੀ ਮਿਲ ਜੂਗਾ। ਤੇ ਇਸ ਤਰ੍ਹਾਂ ਦੇ ਬੂੰਦੀ ਦੇ ਪੈਕਟ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਜਿਹੜੀ ਖੱਟੇ ਵਾਲੀ ਬੂੰਦੀ ਹੁੰਦੀ, ਬੂੰਦੀ ਦੇ ਪੈਕਟ ਵੀ ਤੁਹਾਨੂੰ ਮਿਲ ਜੂਗੇ। ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ, ਗਿਰੀ ਪਕੌੜਾ ਵੀ ਮਿਲ ਜੂਗਾ, ਗਿਰੀਆਂ ਚਾਹੁੰਦੇ ਆ, ਗਿਰੀਆਂ ਵੀ ਤੁਹਾਨੂੰ ਮਿਲ ਜੂਗੀ। ਇਸ ਤਰ੍ਹਾਂ ਭੁਜੀਏ ਵੀ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ। ਤੇ ਲੋ ਜੀ, ਇਸ ਤਰ੍ਹਾਂ ਸਮਾਨ ਲੱਗਾ ਹੋਇਆ। ਤੇ ਇੱਧਰ ਜਿਹੜਾ ਮੋਰਿੰਡਾ ਆ, ਮੋਰਿੰਡਾ ਵੀ ਮਿਲ ਜੂਗਾ, ਇਹ ਵੀ ਤੁਹਾਨੂੰ ਚਾਲੀ ਰੁਪਏ ਦਾ ਪੈਕਟ ਲੱਗਾ ਹੋਇਆ ਆ। ਤੇ ਇਸ ਤਰ੍ਹਾਂ ਮਟ ਮਟਰੀ ਦੇ ਪੈਕਟ ਮਿਲ ਜੂਗੇ, ਦੇਖੋ ਮਟਰੀ ਦੇ ਪੈਕਟ ਵੀ ਲੱਗੇ ਹੋਏ ਆ ਇਸ ਤਰ੍ਹਾਂ। ਤੇ ਤੁਹਾਨੂੰ ਮਟਰੀ ਦੇ ਵੀ ਪੈਕਟ ਮਿਲ ਜੂਗੇ। ਤੇ ਬਾਕੀ ਮੋਰਿੰਡੇ ਦਾ ਉੱਤੇ ਲਿਖਿਆ ਹੋਇਆ ਚਾਲੀ ਰੁਪਏ ਆ। ਤੇ ਮੱਠੀਆਂ ਵੀ ਹਰ ਇੱਕ ਤਰ੍ਹਾਂ ਦੀ, ਇਸਦਾ ਸਮੋਸੇ ਮੱਠੀਆਂ ਇਹ ਵੀ ਮਿਲ ਜੂਗੇ ਤੁਹਾਨੂੰ। ਤੇ ਬਾਕੀ ਇਸ ਤਰ੍ਹਾਂ ਦੇ ਚਿਪਸ ਵਗੈਰਾ ਇਹ ਵੀ ਮਿਲ ਜੂਗੇ ਤੁਹਾਨੂੰ। ਭੁਜੀਏ ਵੀ ਹਰ ਇੱਕ ਤਰ੍ਹਾਂ ਦੇ ਲੱਗੇ ਹੋਏ ਦੇਖ ਸਕਦੇ ਆ। ਤੇ ਇੱਧਰ ਵੀ ਭੁਜੀਏ ਲੱਗੇ ਹੋਏ ਦੇਖ ਸਕਦੇ ਆ, ਭੁਜੀਏ ਹਰ ਇੱਕ ਤਰ੍ਹਾਂ ਦੇ ਮਿਲ। ਤੇ ਇੱਧਰ ਵੀ ਆਲੂ ਭੁਜੀਆ ਵੀ ਤੁਹਾਨੂੰ ਮਿਲ ਜੂਗਾ, ਖੱਟਾ ਮਿੱਠਾ ਭੁਜੀਆ ਵੀ ਮਿਲ ਜੂਗਾ। ਇੱਧਰ ਸਬਜ਼ੀ ਵਾਲੀਆਂ ਪਕੌੜੀਆਂ, ਸਬਜ਼ੀਆਂ ਵਾਲੀ ਵੀ ਪਕੌੜੀਆਂ ਤੁਹਾਨੂੰ ਵੱਡੀਆਂ ਵੀ ਮਿਲ ਜੂਗੀਆਂ, ਛੋਟੀਆਂ ਵੀ ਮਿਲ ਜੂਗੀਆਂ ਪਕੌੜੀਆਂ। ਘਰ ਖਾਣ ਵਾਲੇ ਵਾਸਤੇ ਸਬਜ਼ੀ ਵਾਲੀਆਂ ਪਕੌੜੀਆਂ ਵੀ ਤੁਹਾਨੂੰ ਮਿਲ ਜੂਗੀਆਂ। ਇਹ ਤੁਹਾਨੂੰ ਮਾਂਹ, ਦਲਿਓ ਮਾਂਹ ਵੀ ਮਿਲ ਜੂਗੇ, ਹਰ ਹਰ ਦੀ ਦਾਲ ਵੀ ਮਿਲ ਜੂਗੀ ਤੇ ਸੋਇਆਬੀਨ ਦੀ ਦਾਲ ਵੀ ਤੁਹਾਨੂੰ ਮਿਲ ਜੂਗੀ। ਪੰਤਾਲੀ ਰੁਪਏ ਰੇਟ ਲਿਖੇ ਹੋਏ ਆ, ਸਾਹਮਣੇ ਦੇਖ ਸਕਦੇ ਹੋ ਤੁਹਾਨੂੰ ਰੇਟ ਲਿਖੇ ਹੋਏ ਆ। ਜਿਹੜੀ ਦਲੀਓ ਦਾਲ ਆ ਮਾਹਾਂ ਦੀ, ਇਹ ਪਚਵੰਜਾ ਰੁਪਏ ਆ, ਇਹ ਪੰਤਾਲੀ ਰੁਪਏ ਆ ਸੋਇਆਬੀਨ ਦੇ, ਤੇ ਇਹ ਸਾਹਮਣੇ ਹੈਗੀ ਆ ਅਠਵੰਜਾ ਰੁਪਏ ਹਰ ਹਰ ਦੀ ਦਾਲ। ਇੱਧਰ ਤੁਹਾਨੂੰ ਛੋਲਿਆਂ ਦੀ ਵਾਈਟ ਬਲੈਕ ਚਨੇ, ਸੋਰੀ ਬਲੈਕ ਚਨੇ ਅੱਧਾ ਕਿਲੋ ਜਿਹੜੇ ਆ ਚਾਲੀ ਰੁਪਏ ਦੇ ਲੱਗੇ ਹੋਏ ਆ ਤੇ ਜਿਹੜੇ ਕਿਲੋ ਆ ਅੱਸੀ ਰੁਪਏ ਦੇ ਲੱਗੇ ਹੋਏ ਤੁਹਾਨੂੰ। ਇਸ ਤਰ੍ਹਾਂ ਤੁਹਾਨੂੰ ਚਨੇ ਵੀ ਮਿਲ ਜੂਗੇ, ਦਾਲ ਹਰ ਇੱਕ ਹਰ ਇੱਕ ਦਾਲ ਮਿਲ ਜੂਗੀ। ਇੱਧਰ ਚਨਿਆਂ ਦੀ ਦਾਲ ਜਿਹੜੀ ਆ ਤੁਹਾਨੂੰ ਚਾਲੀ ਰੁਪਏ ਅੱਧਾ ਕਿਲੋ ਤੇ ਅੱਸੀ ਰੁਪਏ ਕਿਲੋ ਮਿਲ ਜੂਗੀ। ਤੇ ਅਠਾਨਵੇਂ ਰੁਪਈਆ ਕਿਲੋ ਮਾਂਹ ਮਿਲ ਜੂਗੇ। ਤੇ ਇਸ ਤਰ੍ਹਾਂ ਮਾਹਾਂ ਦੀ ਮਾਂਹ ਵੀ ਤੁਹਾਨੂੰ ਸਾਬਤ ਮਾਂਹ ਵੀ ਮਿਲ ਜੂਗੇ। ਇੱਧਰ ਤੁਹਾਨੂੰ ਮਿਲ ਜੂਗੇ ਮਸਰਾਂ ਦੀ ਮਸਰਾਂ ਦੀ ਦਾਲ। ਤੇ ਮਸਰਾਂ ਦੀ ਦਾਲ ਦਾ ਵੀ ਦੇਖੋ ਅੱਧਾ ਕਿਲੋ ਦਾ ਪੈਕਟ ਛਪੰਜਾ ਰੁਪਏ ਰੇਟ ਲਿਖੇ ਹੋਏ ਆ। ਤੁਸੀਂ ਆ ਕੇ ਸਮਾਨ ਆਪ ਲਿਜਾ ਸਕਦੇ ਆ। ਤੇ ਵੱਡੇ ਪੈਕਟ ਵੀ ਕਿਲੋ ਕਿਲੋ ਦੀ ਪੈਕਿੰਗਾਂ ਵੀ ਲੱਗੀਆਂ ਹੋਈਆਂ, ਕਿਲੋ ਦੀ ਪੈਕਿੰਗ ਇੱਕ ਸੌ ਬਾਰਾਂ ਰੁਪਏ ਆ। ਤੇ ਇੱਧਰ ਤੁਹਾਨੂੰ ਦਾਲ ਵੀ ਮਿਲ ਜੂਗੀ। ਤੇ ਮਸਰਾਂ ਦੀ ਦਾਲ ਆ, ਮਸਰਾਂ ਦੀ ਦਾਲ ਇੱਕ ਸੌ ਬਾਰਾਂ ਰੁਪਏ ਕਿਲੋ ਮਿਲ ਜੂਗੀ ਤੇ ਛਪੰਜਾ ਰੁਪਏ ਦੀ ਅੱਧਾ ਕਿਲੋ। ਜੇ ਅੱਧਾ ਕਿਲੋ ਦੀ ਪੈਕਿੰਗ ਲੈ ਜਾਂਦੇ ਉਹ ਵੀ ਤੁਹਾਨੂੰ ਮਿਲ ਜੂਗੀ ਛਪੰਜਾ, ਜੇ ਕਿਲੋ ਦੀ ਪੈਕਿੰਗ ਲੈਣੀ ਉਹ ਵੀ ਮਿਲ ਜੂਗੀ। ਰਾਜਮਾਂਹ ਵਗੈਰਾ ਵੀ ਮਿਲ ਜੂਗੇ। ਬਾਕੀ ਮਸਰਾਂ ਦੀ ਦਾਲ ਲੱਗੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਮਸਰਾਂ ਦੀ ਦਾਲ ਵੀ ਲੱਗੀ ਹੋਈ ਆ। ਨੀਚੇ ਮੂੰਗੀ ਵੀ ਤੁਹਾਨੂੰ ਧੋਤੀ ਮੂੰਗੀ ਮਿਲ ਜੂਗੀ। ਤੇ ਅੱਧਾ ਕਿਲੋ ਚੁਰੰਜਾ ਰੁਪਏ ਦੀ ਕਿਲੋ ਦੀ ਪੈਕਿੰਗ ਆ ਵੀ ਹੈਗੀ, ਅੱਧਾ ਕਿਲੋ ਦੀ ਪੈਕਿੰਗ ਹੈ। ਇੱਧਰ ਤੁਹਾਨੂੰ ਚਿੱਤਰ ਚਿੱਤਰੇ ਜਿਹੜੇ ਰਾਜਮਾਂਹ ਹੁੰਦੇ ਚਾ ਸੱਠ ਰੁਪਏ ਦੇ ਅੱਧਾ ਕਿਲੋ ਮਿਲ ਜੂਗੇ ਤੇ ਕਿਲੋ ਦੀ ਪੈਕਿੰਗ ਵੀ ਇੱਕ ਸੌ ਵੀਹ ਰੁਪਏ ਕਿਲੋ ਦੀ ਪੈਕਿੰਗ ਆ, ਦੇਖ ਸਕਦੇ ਇੱਧਰ। ਤੇ।
ਜੇ ਵਾਈਟ ਚਣੇ ਲੈਣੇ, ਤੁਸੀਂ ਵਾਈਟ ਚਣੇ ਵੀ ਲਿਜਾ ਸਕਦੇ। ਵਾਈਟ ਚਣੇ ਆ ਚਾ ਚੁਤਾਲੀ ਰੁਪਏ ਰੇਟ, ਹਰ ਇੱਕ ਮਤਲਬ ਕਿ ਰੇਟ ਲਿਖੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਨੀਚੇ ਤੁਹਾਨੂੰ ਮੋਠ ਵਾ, ਦਾਲ ਹਰ ਇੱਕ ਤਰ੍ਹਾਂ ਦੀ, ਮੂੰਗੀ ਆ, ਮੂੰਗੀ ਮਿਲ ਜੂਗੀ, ਹਰ ਇੱਕ ਤਰ੍ਹਾਂ ਦੀ ਦਾਲ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਇੱਕ ਵਾਰੀ ਤੁਹਾਨੂੰ ਫਿਰ ਨਿਗਾਹ ਕਰਾ ਦਿੰਦੇ ਆ। ਤੇ ਫਰੈਸ਼ ਸਮਾਨ ਵੀ ਫਰੈਸ਼ ਇੱਕੋਦਮ ਮਿਲਦਾ। ਬਿਸਕੁਟ ਕੀ, ਨਮਕੀਨ ਹਰ ਇੱਕ ਤਰ੍ਹਾਂ ਦੇ ਆ, ਮਟਰੀ, ਸਮੋਸੇ ਵਗੈਰਾ, ਸਮੋਸੀਆਂ ਵਗੈਰਾ ਮਿਲ ਜੂਗੇ, ਮੋਰਿੰਡਾ ਮਿਲ ਜੂਗਾ, ਮਰੁੰਡਾ ਵੀ ਮਿਲ ਜੂਗਾ ਤੁਹਾਨੂੰ। ਇੱਥੇ ਹਰ ਇੱਕ ਤਰ੍ਹਾਂ ਦਾ ਸਮਾਨ ਅਵੇਲੇਬਲ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਪੈਟਰੋਲ ਪੰਪ, ਪੈਟਰੋਲ ਪੰਪ ਦੇ ਸਾਹਮਣੇ ਇਹ ਸ਼ੋਪ ਲੱਗੀ ਹੋਈ ਹੈ ਤੇ ਫਰੈਸ਼ ਸਮਾਨ ਵਾ, ਇੱਦਾਂ ਦਾ ਕੁਛ ਨਹੀਂ ਹੈਗਾ, ਸਮਾਨ ਫਰੈਸ਼ ਮਿਲ ਜੂਗਾ ਤੁਹਾਨੂੰ ਇੱਥੋਂ, ਬਿਲਕੁਲ ਸਾਫ ਸੁਥਰਾ ਸਮਾਨ ਲੱਗਾ ਹੋਇਆ ਆ। ਤੇ ਤੁਹਾਨੂੰ ਦਾਵਤ ਮਿਲ ਜੂਗੀ ਛਿਆਨਵੇਂ ਰੁਪਈਏ ਤੇ ਇੱਧਰ ਕਣੀ ਵੀ ਤੁਹਾਨੂੰ ਛੱਤੀ ਰੁਪਏ ਮਿਲ ਜੂਗੀ। ਤੇ ਇੱਧਰ ਜਿਹੜੇ ਚਾਵਲ ਲੱਗੇ ਹੋਏ ਆ, ਸਾਬਤ ਚਾਵਲ ਮਿਲ ਜੂਗੇ ਪੈਂਹਠ ਰੁਪਏ ਕਿੱਲੋ ਤੇ ਲੱਗੇ ਹੋਏ ਆ ਸਾਬਤ ਚਾਵਲ। ਤੇ ਜੇ ਤੁਸੀਂ ਪੌਣ ਲਿਜਾਣੀ ਆ, ਪੌਣ ਚਾਵਲਾਂ ਦੀ, ਬਾਸਮਤੀ ਚਾਵਲਾਂ ਦੀ ਪੌਣ ਲਿਜਾਣੀ, ਇਹ ਤੁਹਾਨੂੰ ਪੰਜਾਹ ਰੁਪਏ ਮਿਲ ਜੂਗੀ। ਤੇ ਬਾਕੀ ਇੱਧਰ ਜੇ ਤੁਸੀਂ ਅੰਮ੍ਰਿਤਸਰ ਦੀਆਂ ਬੜੀਆਂ ਇਸ ਤਰ੍ਹਾਂ ਦੀ ਪੈਕਿੰਗ 'ਚ ਲਿਜਾਣੀਆਂ ਤੇ ਇਹ ਵੀ ਲਿਜਾ ਸਕਦੇ, ਇੱਥੇ ਮਿਲ ਜਾਂਦੀਆਂ। ਦੇਖੋ ਲੱਗੀਆਂ ਹੋਈਆਂ ਆ ਅੰਮ੍ਰਿਤਸਰ ਦੀਆਂ, ਤੇ ਅੰਮ੍ਰਿਤਸਰ ਦੀਆਂ ਬੜੀਆਂ ਵੀ ਤੁਹਾਨੂੰ ਇਸ ਤਰ੍ਹਾਂ ਮਿਲ ਜੂਗੀ। ਤੇ ਸੋਇਆਬੀਨ ਦਾ ਜਿਹੜਾ ਚੂਰਾ ਹੁੰਦਾ ਹੈ ਤੇ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ ਵਿੱਚ ਮਿਲ ਜੂਗਾ। ਤੇ ਇਹਨਾਂ ਨੇ ਰੇਟ ਵੀ ਲਿਖਿਆ ਹੋਇਆ ਹੈ ਸਾਹਮਣੇ, ਕੋਈ ਤੁਹਾਨੂੰ ਕਨਫਿਊਜ਼ ਨਹੀਂ ਹੋਊਗੇ। ਰੇਟ ਹਰ ਇੱਕ ਤਰ੍ਹਾਂ ਦਾ ਰੇਟ ਲਿਖਿਆ ਹੋਇਆ, ਫਰੈਸ਼ ਸਮਾਨ ਆ, ਕਿਉਂਕਿ ਪਹਿਲਾਂ ਸਮਾਨ ਲਿਜਾਈਦਾ ਹੈ, ਫਿਰ ਅਸੀਂ ਵੀਡੀਓ ਪਾਈ ਦੀ ਹੈ। ਤੇ ਇਹਦੇ ਵਿੱਚ ਵੀ ਸੋਇਆਬੀਨ ਚੂਰਾ ਵੀ ਤੁਹਾਨੂੰ ਮਿਲ ਜੂਗਾ। ਤੇ ਇਹਦੇ ਵਿੱਚ ਤੁਹਾਨੂੰ ਸੋਇਆਬੀਨ ਚੂਰਾ ਕੀ ਬੜੀਆਂ ਤੁਸੀਂ ਲਿਜਾ ਸਕਦੇ। ਚਾਵਲ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਚਾਵਲ ਮਿਲ ਜੂਗੇ, ਸਾਬਤ ਚਾਵਲ ਮਿਲ ਜੂਗੇ, ਕਣੀ ਮਿਲ ਜੂਗੀ, ਪੌਣ ਮਿਲ ਜੂਗੀ, ਸਾਬਤ ਚਾਵਲ ਵੀ ਮਿਲ ਜੂਗੇ। ਤੇ ਜੇ ਤੁਸੀਂ ਰਾਜ ਭੋਗ ਰਾਜ ਭੋਗ ਮਖਾਣੇ ਜੇ ਕਿਸੇ ਨੇ ਲਿਜਾਣੇ ਹੋਣ ਤੇ ਪਾਇਆ ਪਾਈਆ ਦੀ ਪੈਕਿੰਗ ਆ, ਦੋ ਸੌ ਅੱਸੀ ਰੁਪਏ ਆ, ਤੇ ਤੁਹਾਨੂੰ ਮਖਾਣੇ ਵੀ ਇੱਥੋਂ ਮਿਲ ਜੂਗੇ ਤੇ ਲਿਜਾ ਸਕਦੇ ਆ। ਤੇ ਦਾਲਾਂ ਕੀ, ਚਾਵਲ ਕੀ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਜਿੱਦਾਂ ਦੱਸਿਆ ਹੀ ਆ, ਹਰ ਇੱਕ ਤਰ੍ਹਾਂ ਦਾ ਸਮਾਨ ਇੱਥੋਂ ਮਿਲ ਜੂਗਾ। ਦੇਖ ਸਕਦੇ ਇੱਕ ਵਾਰੀ ਜ਼ਰੂਰ, ਇੱਕ ਵਾਰੀ ਵਿਜ਼ਿਟ ਕਰੋ। ਵਿਜ਼ਿਟ ਕਿੱਥੇ ਕਰਨਾ ਆ? ਤੇ ਇਹ ਤੇ ਢਾਈ ਸੌ ਗ੍ਰਾਮ ਹੈ, ਦੋ ਸੌ ਚਾਲੀ ਦੇ ਲਿਖੇ ਹੋਏ ਆ।
ਢਾਈ ਸੌ ਗ੍ਰਾਮ।
ਤੇ ਰੈੱਡ ਵਾਲਿਆਂ 'ਚ ਮਿਲ ਜਾਂਦਾ ਰਸਗੁੱਲਾ ਮਖਾਣਾ, ਤੇ ਇਹ ਤੁਹਾਨੂੰ ਰਾਜਭੋਗ ਮਖਾਣਾ ਵੀ ਮਿਲ ਜੂਗਾ, ਰਸਗੁੱਲਾ ਮਖਾਣਾ ਵੀ ਮਿਲ ਜੂਗਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਹਰਿਆਣੇ ਪੈਟਰੋਲ ਪੰਪ ਦੇ ਸਾਹਮਣੇ ਇਹਨਾਂ ਦੀ ਸ਼ੋਪ ਆ, ਵੋਮਨ ਕਲੈਕਸ਼ਨ ਨਵਾਂ ਖੁੱਲਿਆ ਹੋਇਆ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਦੇਖ ਸਕਦੇ ਆ।
ਪਝੱਤਰ।
ਇਹ ਪਝੱਤਰ ਰੁਪਏ ਚੱਕ ਕੇ ਮਿਲ ਜੂਗੀ। ਤੇ ਇਹ ਜਿੱਦਾਂ ਮਤਲਬ ਕਿ ਮੈਂਗੋ ਦਾ ਲਗਾਇਆ ਹੋਇਆ ਆ, ਤੇ ਇਹ ਹੈਗਾ ਪਚਵੰਜਾ ਰੁਪਏ, ਦੋ ਲੀਟਰ ਦੀ ਬੋਤਲ ਆ ਨਾ, ਦੋ ਲੀਟਰ ਦੀ ਬੋਤਲ ਹੈ ਉਹ, ਇਹ ਤੁਹਾਨੂੰ ਪਚਵੰਜਾ ਰੁਪਏ 'ਚ ਮਿਲ ਜੂਗੀ।
ਪਚਵੰਜਾ। ਹਾਂਜੀ, ਦੋ।
ਤੇ ਇੱਧਰ ਲੇਜ਼ ਲਿਜਾਣੇ ਆ ਤੁਸੀਂ, ਲੇਜ਼ ਵੀ ਤੁਹਾਨੂੰ ਨੌ ਰੁਪਏ 'ਚ ਪੈਕਟ ਵਾ। ਇਸ ਤਰ੍ਹਾਂ ਦੇ ਕੇਕ ਵਗੈਰਾ ਅਠਾਰਾਂ ਰੁਪਏ ਦਾ ਪੈਕਟ ਵਾ। ਤੇ ਫਨ ਫਲਿਪਸ ਜਿਹੜੇ ਆ ਆਉਂਦੇ ਆ ਪਪਸ, ਇਹ ਅਠਾਰਾਂ ਰੁਪਏ 'ਚ ਵਾ। ਤੇ ਇੱਧਰ
ਓਰੀਐਂਟ।
ਓਰੀਐਂਟ ਦਾ ਬਲਬ ਵੀ ਤੁਹਾਨੂੰ ਮਿਲ ਜੂਗੇ, ਤੇ ਇਹ ਹੈਗਾ ਪੰਤਾਲੀ ਰੁਪਏ ਉੱਤੇ ਰੇਟ ਲਿਖਿਆ, ਬਲਬ ਵੀ ਤੁਹਾਨੂੰ ਇੱਥੇ ਮਿਲ ਜੂਗੇ। ਤੇ ਡਾਈਪਰ, ਜਿਹਨਾਂ ਨੂੰ ਡਾਈਪਰ ਵਗੈਰਾ ਚਾਹੀਦੇ ਤੇ ਡਾਈਪਰ ਵੀ ਦੋ ਸੌ ਰੁਪਏ। ਕਿੰਨੇ ਡਾਈਪਰ ਇਹਦੇ ਵਿੱਚ? ਤੀਹ ਡਾਈਪਰ। ਤੇ ਸਾਈਜ਼ ਵੱਖਰੇ ਵੱਖਰੇ ਨਾ।
ਹਾਂਜੀ।
ਸਾਈਜ਼ ਦੇ ਰੇਟ ਇੱਕੋ ਹੀ ਆ,
ਰੇਟ ਇੱਕ ਹੀ ਰਹਿਣਾ, ਰੇਟ ਤਾਂ ਇੱਕ ਹੀ ਰਹਿਣਾ ਜੀ, ਸਾਈਜ਼ ਦੇ ਅਕੋਰਡਿੰਗ ਪੀਸ ਘਟਣੇ ਵਧਣੇ ਵਾ।
ਪੀਸ ਘੱਟ, ਸਾਈਜ਼ ਦੇ ਅਕੋਰਡਿੰਗ ਪੀਸ ਘੱਟ ਵੱਧ ਜਾਣਗੇ, ਪਰ ਪ੍ਰਾਈਸ ਇਹੋ ਹੀ ਰਹਿਣਾ। ਸੁਪਰ ਕਿਊਟਸ ਜਿਹੜਾ ਡਾਈਪਰ ਹੈ ਤੁਹਾਨੂੰ ਦੋ ਸੌ ਰੁਪਏ ਦਾ ਮਿਲ ਜਾਣਾ। ਇਹਦੇ ਵਿੱਚ ਤਿੰਨ ਡਾਈਪਰ ਲਿਖੇ ਹੋਏ ਆ ਤੇ ਇਹਦੇ ਵਿੱਚ ਤੁਸੀਂ ਪੁਰਾਣਾ ਰੇਟ ਦੇਖ ਸਕਦੇ ਆ, ਜੋ ਬਾਹਰ ਮਾਰਕੀਟ ਦਾ ਰੇਟ ਆ ਚਾਰ ਸੌ ਨੜਿਨਵੇਂ ਰੁਪਈਆ, ਫਿਰ ਵੀ ਇਹ ਦੋ ਸੌ ਰੁਪਏ ਦਾ ਦੇ ਦੇਖ ਸਕਦੇ ਡਾਈਪਰ ਲਿਜਾ ਸਕਦੇ। ਡਾਈਪਰ ਹੋਰ ਵੀ ਹੈਗੇ ਨੇ ਤੇ ਇੱਧਰ ਦੇਖੋ ਡਾਈਪਰ ਲੱਗੇ ਹੋਏ ਆ, ਡਾਈਪਰ ਵੀ ਤੁਸੀਂ ਲਿਜਾ ਸਕਦੇ ਆ। ਤੇ ਜਿਹੜੇ ਵੀ ਚਾਹੀਦੇ ਸਾਈਜ਼ ਜਿਹੜਾ ਵੀ ਚਾਹੀਦਾ ਤੁਹਾਨੂੰ ਇੱਥੋਂ ਮਿਲ ਜੂਗਾ ਸਾਈਜ਼ ਵੀ। ਦੇ ਪ੍ਰੋਡਕਟ ਵੀ ਇਹਨਾਂ ਨੇ ਰੱਖੇ ਹੋਏ ਆ। ਹਿਮਾਲਿਆ ਦੇ ਪ੍ਰੋਡਕਟਾਂ 'ਚ ਕੀ ਹੈਗਾ ਆ, ਜਿਸ ਤਰ੍ਹਾਂ ਤੁਹਾਨੂੰ ਬੇਬੀ ਸ਼ੈਂਪੂ, ਹਿਮਾਲਿਆ ਦੇ ਬੇਬੀ ਸ਼ੈਂਪੂ ਚਾਹੀਦਾ ਉਹ ਵੀ ਤੁਹਾਨੂੰ ਮਿਲ ਜੂਗਾ। ਜਿੱਦਾਂ ਡਾਈਪਰ ਰੈਸ਼ ਕਰੀਮ ਆ ਉਹ ਵੀ ਤੁਹਾਨੂੰ ਮਿਲ ਜੂਗੀ, ਰੇਟ ਲਿਖਿਆ ਹੋਇਆ ਇਹਨਾਂ 'ਤੇ। ਰੈਸ਼ ਕਰੀਮ ਜਿਹੜੀ ਆ ਉਹ ਵੀ ਤੁਹਾਨੂੰ, ਜਿੱਦਾਂ ਰੈਸ਼ਿਸ਼ ਪੈ ਜਾਂਦੇ ਬੱਚਿਆਂ ਦੇ, ਤੇ ਉਹ ਵੀ ਤੁਹਾਨੂੰ ਇੱਕ ਸੌ ਵੀਹ ਰੁਪਏ ਦੀ ਕਰੀਮ ਮਿਲ ਜੂਗੀ। ਇਸ ਤਰ੍ਹਾਂ ਦੇ ਪੈਕਿੰਗ ਹੈਗੀ ਆ। ਤੇ ਇੱਧਰ ਤੁਹਾਨੂੰ ਸ਼ੈਂਪੂ ਵੀ ਮਿਲ ਜੂਗਾ ਬੱਚਿਆਂ ਦਾ। ਤੇ ਇੱਧਰ ਬੇਬੀ ਕਰੀਮ ਹਿਮਾਲਿਆ 'ਚ ਮਿਲ ਜੂਗੀ, ਲਿਖੇ ਹੋਏ ਆ ਪ੍ਰਾਈਸ ਇਕਹੱਤਰ ਰੁਪਏ ਲਿਖਿਆ ਹੋਇਆ। ਤੇ ਇੱਧਰ ਜੇ ਤੁਸੀਂ ਪਾਊਡਰ ਲੈਂਦੇ ਆ ਬੇਬੀ ਹਿਮਾਲਿਆ ਦਾ ਤੇ ਇਹ ਇੱਕ ਸੌ ਅਠਾਹਠ ਰੁਪਏ ਲਿਖਿਆ ਹੋਇਆ ਰੇਟ, ਤਾਂ ਤੁਹਾਨੂੰ ਮਿਲ ਜੂਗਾ। ਇੱਧਰ ਸੋਪ ਚਾਹੀਦਾ ਤੇ ਤੁਹਾਨੂੰ ਚੁਰਾਸੀ ਰੁਪਏ ਬੇਬੀ ਸੋਪ ਆ ਨਾ, ਇਹ ਸੋਪ ਆ, ਇਹ ਚੁਰਾਸੀ ਰੁਪਏ ਆ। ਤੇ ਜੇ ਤੁਸੀਂ ਬੇਬੀ ਪ੍ਰੋਡਕਟ ਹਿਮਾਲਿਆ ਦੇ ਲੈ ਜਾਂਦੇ ਆ, ਬੱਚਿਆਂ ਦੇ ਪ੍ਰੋਡਕਟ ਵੀ, ਇਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਇੱਧਰ ਮਸਾਜ ਆਇਲ ਵੀ ਮਿਲ ਜੂਗਾ ਬੱਚਿਆਂ ਦਾ ਤੇ ਰੇਟ ਛੋਟੀ ਪੈਕਿੰਗ 'ਚ ਵੀ ਮਿਲ ਜੂਗਾ ਛਪੰਜਾ ਰੁਪਏ, ਵੱਡੀ ਪੈਕਿੰਗ ਹੈਗੀ ਆ ਇੱਕ ਸੌ ਵੀਹ ਰੁਪਈਏ। ਤੇ ਜਿਹੜੀ ਹੈਗੇ ਆ ਬੱਚਿਆਂ ਦਾ ਤੇਲ ਜਿਹੜਾ ਆ ਹਿਮਾਲਿਆ ਦਾ, ਉਹ ਵੀ ਤੁਹਾਨੂੰ ਮਿਲ ਜੂਗਾ ਦੋ ਸੌ ਚਾਲੀ ਰੁਪਏ। ਜੇ ਤੁਹਾਨੂੰ ਮਸਾਜ ਓਇਲ ਚਾਹੀਦਾ ਤਾਂ ਮਸਾਜ ਓਇਲ ਵੀ ਚਾ ਮਿਲ ਜੂਗਾ, ਛੋਟੀ ਪੈਕਿੰਗ ਹੈ ਛਪੰਜਾ ਰੁਪਏ ਦੀ, ਵੱਡੀ ਪੈਕਿੰਗ ਹੈ ਇੱਕ ਸੌ ਵੀਹ ਰੁਪਏ ਦੀ। ਤੇ ਇੱਧਰ ਹੇਅਰ ਓਇਲ, ਹੇਅਰ ਓਇਲ ਵੀ ਹਿਮਾਲਿਆ ਦਾ ਇਹਨਾਂ ਨੇ ਰੱਖਿਆ ਹੋਇਆ ਹੈ। ਬੇਬੀ ਹੇਅਰ ਓਇਲ ਜਿਹੜੀ ਵੱਡੀ ਪੈਕਿੰਗ ਹੈ ਦੋ ਸੌ ਚਾਲੀ ਰੁਪਏ, ਜੇ ਛੋਟੀ ਪੈਕਿੰਗ ਲਿਜਾਣੀ ਇੱਕ ਸੌ ਛੱਤੀ ਰੁਪਏ। ਤੇ ਇਹ ਬੇਬੀ ਲੋਸ਼ਨ, ਬੇਬੀ ਲੋਸ਼ਨ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਆ ਇੱਥੇ ਲੱਗੇ ਹੋਏ ਆ, ਬੇਬੀ ਲੋਸ਼ਨ ਵੀ ਕਾਫੀ ਲੱਗੇ ਹੋਏ ਆ। ਤੇ ਲੋ ਜੀ, ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਪ੍ਰੋਡਕਟ, ਬੇਬੀ ਪ੍ਰੋਡਕਟ, ਹਿਮਾਲਿਆ ਦੇ ਪ੍ਰੋਡਕਟ ਮਿਲ ਜੂਗੇ, ਚਾਹੇ ਬੇਬੀ ਦੇ ਸ਼ੈਂਪੂ ਹੋਣ, ਚਾਹੇ ਪਾਊਡਰ ਹੋਵੇ, ਕਰੀਮ ਹੋਵੇ, ਰੈਸ਼ਿਸ਼ ਕਰੀਮ ਹੋਵੇ ਤੇ ਸ਼ੈਂਪੂ ਮਿਲ ਜੂਗੇ ਤੁਹਾਨੂੰ। ਤੇ ਇੱਧਰ ਸ਼ਿਸ਼ੂ ਕੇਸ਼ ਤੇਲ ਹੈ ਨਾ, ਹੇਅਰ ਓਇਲ ਵੀ ਤੁਹਾਨੂੰ ਦਿਖਾਤਾ ਆ ਕਿ ਹੇਅਰ ਤੇ ਓਇਲ ਵੀ, ਮਸਾਜ ਓਇਲ, ਹਰ ਇੱਕ ਤਰ੍ਹਾਂ ਦੇ ਬੱਚਿਆਂ ਦੇ ਪ੍ਰੋਡਕਟ ਇੱਥੇ ਮਿਲਦੇ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਵੋਮਨ ਕਲੈਕਸ਼ਨ ਹਰਿਆਣੇ ਦੇ ਵਿੱਚ ਪੈਟਰੋਲ ਪੰਪ ਦੇ ਸਾਹਮਣੇ ਆ। ਤੇ ਇੱਧਰ ਡਾਈਪਰ ਵਗੈਰਾ ਵੀ ਲੱਗੇ ਹੋਏ ਆ, ਹਰ ਇੱਕ ਤਰ੍ਹਾਂ ਦੇ ਡਾਈਪਰ ਤੁਹਾਨੂੰ ਦਿਖਾ ਦਿੱਤੇ ਆ, ਉਹ ਵੀ ਮਿਲ ਜੂਗੇ। ਇੱਧਰ ਤੁਹਾਨੂੰ ਫੈਨਾ ਦੇ, ਜੇ ਫੈਨਾ ਦੇ ਤੁਸੀਂ ਲਿਜਾਣੀ ਆ, ਫੈਨਾ ਸਰਫ ਲਿਜਾਣਾ ਤੇ ਲਿਖੀ ਹੋਈ ਆ ਦੋ ਸੌ ਤੀਹ ਰੁਪਏ ਪੈਕਿੰਗ। ਇਸ ਤਰ੍ਹਾਂ ਫੈਨਾ ਦੇ ਵੀ ਤੁਹਾਨੂੰ ਮਿਲ ਜੂਗੀ, ਸਰਫ ਐਕਸਲ ਵੀ ਮਿਲ ਜੂਗਾ, ਵੀਲ ਵੀਲ ਜਿਹੜਾ ਸਰਫ ਆ ਉਹ ਵੀ ਤੁਹਾਨੂੰ ਪੈਕਿੰਗ ਮਿਲ ਜੂਗੀ। ਟਾਈਡ ਲਿਜਾਣਾ ਚਾਰ ਸੌ ਪੈਂਤੀ ਰੁਪਏ ਤੇ ਇੱਕ ਕਿੱਲੋ ਫ੍ਰੀ ਮਿਲਦਾ ਇਹਦੇ ਨਾਲ। ਚਾਰ ਸੌ ਦੇਖੋ ਲਿਖਿਆ ਹੋਇਆ ਉੱਤੇ, ਰੇਟ ਵੀ ਲਿਖਿਆ ਹੋਇਆ ਚਾਰ ਸੌ ਪੈਂਤੀ ਰੁਪਏ। ਤੇ ਜੇ ਛੋਟੇ ਟਾਈਡ ਦੇ ਪੈਕਟ ਲਿਜਾਣੇ ਉਹ ਵੀ ਤੁਹਾਨੂੰ ਮਿਲ ਜੂਗੇ। ਫੈਨਾ ਦਾ ਲਿਜਾਣਾ, ਫੈਨਾ ਵੀ ਮਿਲ ਜੂਗੀ, ਸਰਫ ਐਕਸਲ ਵੀ ਮਿਲ ਜੂਗਾ ਤੇ ਘੜੀ ਸਾਬਣ ਵੀ ਮਿਲ ਜੂਗਾ ਤੁਹਾਨੂੰ, ਸੋਰੀ ਘੜੀ ਸਰਫ ਤੁਹਾਨੂੰ ਵੀ ਮਿਲ ਜੂਗਾ, ਵੀਲ ਦੇ ਵੀ ਪੈਕਟ ਮਿਲ ਜੂਗੇ। ਇੱਦਾਂ ਜੇ ਸੀਰਾ ਦਾ ਮਤਲਬ ਕਿ ਸਾਬਣ ਲੈ ਜਾਣਾ ਤੁਸੀਂ, ਸਾਬਣ ਵੀ ਤੁਹਾਨੂੰ ਮਿਲ ਜੂਗਾ ਸੌ ਰੁਪਏ ਦੇ। ਦੇਖੋ ਪੈਕਿੰਗ, ਰੇਟ ਸਾਰੇ ਲਿਖੇ ਹੋਏ ਆ। ਅਤੇ ਬਾਕੀ ਇਸ ਤਰ੍ਹਾਂ ਫੈਨਾਂ ਦੇ ਵੀ ਲਿਖੇ ਹੋਏ ਆ। ਅਤੇ ਜੇ ਤੁਸੀਂ ਭਾਂਡੇ ਮਾਂਜਣ ਵਾਲਾ ਸਾਬਣ ਲਿਜਾਣਾ ਤਾਂ ਦੇਖੋ ਪੈਕਿੰਗਾਂ 'ਚ ਲਿਖਿਆ ਹੋਇਆ ਆ ਤੇਤੀ ਰੁਪਈਏ, ਅਤੇ ਇਹਨਾਂ ਦੇ ਵਿੱਚ ਚਾਰ ਗੈਟ ਦੋ ਫ੍ਰੀ, 'ਚ ਚਾਰ ਦੇ ਵਿੱਚ ਦੋ ਫ੍ਰੀ ਆ। ਵਿਮ ਦੇ ਦੇਖੋ ਲਿਖੇ ਹੋਏ ਆ ਅਤੇ ਤੁਹਾਨੂੰ ਰੇਟ ਸਾਰੇ ਲਿਖੇ ਮਿਲਣਗੇ ਇੱਥੇ। ਅਤੇ ਕੰਫਰਟ ਵੀ ਤੁਹਾਨੂੰ ਚਾਹੀਦਾ ਤਾਂ ਕੰਫਰਟ ਉਜਾਲਾ ਈਜ਼ੀ ਅਤੇ ਲਿਜਾ ਸਕਦੇ ਆ। ਅਤੇ ਇੱਧਰ ਤੁਹਾਨੂੰ ਡਿਸ਼ ਵਾਸ਼ ਚਾਹੀਦਾ, ਚਾਲੀ ਰੁਪਏ ਦੀ ਪੈਕਿੰਗ ਲਿਖੀ ਹੋਈ ਆ ਡਿਸ਼ ਵਾਸ਼ ਦੀ, ਅਤੇ ਤੁਹਾਨੂੰ ਡਿਸ਼ ਵਾਸ਼ ਵੀ ਮਿਲ ਜੂਗਾ। ਅਤੇ ਇੱਧਰ ਕਲੀਨਰ ਹੈ ਨਾ, ਫਰਸ਼ ਕਲੀਨਰ ਕਲੀਨਰ ਵੀ ਮਿਲ ਜੂਗਾ। ਇੱਧਰ ਤੁਹਾਨੂੰ ਬਾਥਰੂਮ ਕਲੀਨਰ ਵੀ ਮਿਲ ਜੂਗਾ। ਕਲੀਨਰ ਸਾਰੇ ਤਰ੍ਹਾਂ ਦੇ ਹੈਗੇ ਆ, ਗਲਾਸ ਕਲੀਨਰ ਵੀ ਹੈਗਾ ਆ। ਅਤੇ ਇਸ ਤਰ੍ਹਾਂ ਤੁਹਾਨੂੰ ਸਮਾਨ ਲਿਕੁਅਡ ਸੋਪ, ਇਹ ਲਿਕੁਅਡ ਸੋਪ ਵੀ ਜਿਹਨਾਂ ਨੂੰ ਚਾਹੀਦਾ ਹੋਵੇ, ਪਚਵੰਜਾ ਰੁਪਏ ਦੀ ਪੈਕਿੰਗ ਆ, ਲਿਕੁਅਡ ਸੋਪ ਵੀ ਮਿਲ ਜੂਗਾ ਤੁਹਾਨੂੰ। ਅਤੇ ਬਾਕੀ ਤੁਸੀਂ ਹਰ ਇੱਕ ਤਰ੍ਹਾਂ ਦੇ ਇੱਥੇ ਸਮਾਨ ਹੈਗਾ ਆ। ਠੰਡੇ ਦੀਆਂ ਬੋਤਲਾਂ ਛੋਟੀਆਂ ਵੱਡੀਆਂ ਕਿਸੇ ਤਰ੍ਹਾਂ ਦੀਆਂ ਵੀ ਲਿਜਾਣੀਆਂ ਹੋਣ, ਜੇ ਬਲੈਸਰੀ ਦੀਆਂ ਸੋਡੇ ਦੀਆਂ ਬੋਤਲਾਂ, ਕਿੰਡੇ ਦੀਆਂ ਲਿਜਾਣੀਆਂ ਹੋਣ ਬੋਤਲਾਂ, ਤੁਹਾਨੂੰ ਇਹ ਵੀ ਮਿਲ ਜੂਗਾ। ਲਿਮਕੇ ਵਗੈਰਾ ਦੀਆਂ ਬੋਤਲਾਂ ਮਿਲ ਜੂਗੀਆਂ ਅਤੇ ਹਾਰਪਿਕ ਵਗੈਰਾ ਵੀ ਮਿਲ ਜੂਗਾ। ਦੇਖੋ ਜੀ, ਹਾਰਪਿਕ ਵੀ ਲੱਗਾ ਹੋਇਆ। ਟਮਾਟੋ ਸੋ ਸੋਸ ਤੁਸੀਂ ਲਿਜਾਣੀ ਹੈ, ਚਾਹੇ ਸੋਇਆ ਸੋਸ ਲਿਜਾਣੀ ਹੈ, ਚਿੱਲੀ ਸੋਸ ਲਿਜਾਣੀ, ਟਮਾਟਰ ਸੋਸ ਦੀਆਂ ਛੋਟੀਆਂ ਬੋਤਲਾਂ ਮਿਲ ਜੂਗੀਆਂ। ਅਤੇ ਇੱਧਰ ਜੇ ਤੁਸੀਂ ਵਿਨੇਗਰ ਲਿਜਾਣਾ ਹੈ, ਵਿਨੇਗਰ ਵੀ, ਵਾਈਟ ਵਿਨੇਗਰ ਵੀ ਮਿਲ ਜੂਗਾ ਅਤੇ ਦੂਸਰਾ ਬਲੈਕ 'ਚ ਵੀ ਵਿਨੇਗਰ, ਬਰਾਊਨ ਵਿਨੇਗਰ ਵੀ ਮਿਲ ਜੂਗਾ ਤੁਹਾਨੂੰ। ਵਿਨੇਗਰ ਵੀ ਲੱਗੇ ਹੋਏ, ਜੈਮ ਵੀ ਲੱਗੇ ਹੋਏ, ਜੈਮ ਵੀ ਤੁਹਾਨੂੰ ਮਿਲ ਜੂਗੇ। ਅਤੇ ਇੱਧਰ ਗਾ ਗਾਰਲਿਕ ਪੇਸਟ, ਜੇ ਤੁਸੀਂ ਗਾਰਲਿਕ ਪੇਸਟ ਲਿਜਾਣਾ ਤਾਂ ਦੇਖੋ ਗਾਰਲਿਕ ਪੇਸਟ ਵੀ ਤੁਹਾਨੂੰ ਇੱਥੋਂ ਮਿਲ ਜੂਗੇ। ਅਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਅਤੇ ਇਹਨਾਂ 'ਤੇ ਰੇਟ ਉਹ ਤੁਸੀਂ ਇਹ ਨਹੀਂ ਹੈਗਾ, ਰੇਟ ਲਿਖੇ ਹੋਏ ਅਠੱਤੀ ਰੁਪਏ। ਦੇਖੋ ਇਹ ਬੋਤਲ ਮਿਲਦੀ ਹੈ, ਛੋਟੀ ਬੋਤਲ ਔਰ ਵੱਡੀ ਬੋਤਲਾਂ ਵੀ ਤੁਹਾਨੂੰ ਮਿਲ ਜੂਗੇ। ਇੱਧਰ ਤੇਲ ਲੱਗਾ ਹੋਇਆ, ਤੇਲ ਵੀ ਮਿਲ ਜੂਗਾ। ਅਤੇ ਤੇਲ ਦੇ ਵੀ ਦੋ ਸੌ ਨੱਬੇ ਰੁਪਏ ਦੀ ਦੋ ਲੀਟਰ ਦੀਆਂ ਕੈਨ ਸ਼ੀਸ਼ੀ ਮਿਲ ਜੂਗੀ। ਇੱਧਰ ਕਿੰਗ ਦਾ ਸੋਇਆਬੀਨ ਆਇਲ, ਕਿੰਗ ਦਾ ਸੋਇਆਬੀਨ ਆਇਲ ਆ, ਤੁਹਾਨੂੰ ਇਹ ਵੀ ਮਿਲ ਜੂਗਾ ਕਿੰਗ ਦਾ ਸੋਇਆਬੀਨ ਆਇਲ। ਅਤੇ ਇਸ ਤਰ੍ਹਾਂ ਤੁਹਾਨੂੰ ਸੋਇਆਬੀਨ ਆਇਲ ਵੀ ਤੁਸੀਂ ਲਿਜਾਣਾ ਲਿਜਾ ਸਕਦੇ ਹੋ, ਉੱਤੇ ਰੇਟ ਲਿਖੇ ਹੋਏ ਆ। ਅਤੇ ਗਗਨ ਬਨਸਪਤੀ, ਇਹ ਤੁਹਾਨੂੰ ਰੇਟ ਲਿਖਿਆ ਹੋਇਆ ਡੇਢ ਸੌ ਰੁਪਏ ਦਾ ਇੱਕ ਕਿੱਲੋ ਦੀ ਪੈਕਿੰਗ ਮਿਲਦੀ ਆ। ਅਤੇ ਇੱਧਰ ਜੇ ਤੁਸੀਂ ਦੇਸੀ ਘੇ ਲਿਜਾਣਾ ਤਾਂ ਦੇਸੀ ਘੇ ਦੀਆਂ ਪੈਕਿੰਗਾਂ ਹੈਗੀਆਂ, ਦੋ ਸੌ ਦਸ ਰੁਪਏ ਦੀ ਛੋਟੀ ਪੈਕਿੰਗ ਆ, ਵੱਡੀ ਪੈਕਿੰਗ ਹੈਗੀ ਚਾਰ ਸੌ ਰੁਪਏ ਦੀ। ਦੇਸੀ ਘੇ ਵੀ ਤੁਸੀਂ ਘਰ ਵਰਤੋਂ ਵਾਲਾ ਲਿਜਾ ਸਕਦੇ ਆ। ਉੱਤੇ ਤੁਹਾਨੂੰ ਮਤਲਬ ਕਿ ਸਾਰੇ ਅਜੰਤਾ ਵਗੈਰਾ ਦੇ ਹੈ ਨਾ ਕਲਰ ਮਿਲ ਜੂਗੇ, ਜਿਹੜਾ ਕਲਰ ਚਾਹੀਦਾ ਤੁਹਾਨੂੰ ਹੈ ਨਾ। ਕਲਰ ਵੀ ਤੁਹਾਨੂੰ ਜਿੱਦਾਂ ਲੱਡੂਆਂ 'ਚ ਪਾਉਣ ਨੂੰ ਕਲਰ ਹੁੰਦੇ, ਹਰ ਇੱਕ ਤਰ੍ਹਾਂ ਦੇ ਕਲਰ ਵੀ ਇਹਨਾਂ ਨੇ ਰੱਖੇ ਹੋਏ ਆ। ਅਤੇ ਲੋ ਜੀ, ਇੱਧਰ ਤੇਲ ਵੀ ਤੁਹਾਨੂੰ ਮਿਲ ਜੂਗਾ। ਅਤੇ ਇੱਧਰ ਤੁਹਾਨੂੰ ਪਿੱਛੇ ਵੀ ਦੱਸਿਆ ਕਿ ਸਾਬਣ ਵਗੈਰਾ ਸਾਰੇ ਮਿਲ ਜੂਗਾ, ਕੋਲਗੇਟ ਵਗੈਰਾ ਆ, ਰੈਕਸੋਨਾ ਆ, ਲਕਸ ਆ, ਲਕਸ ਇੱਕ ਸੌ ਪੰਜ ਪੰਜ ਚਾਕੀਆਂ ਇੱਕ ਸੌ ਪਚਵੰਜਾ ਰੁਪਏ 'ਚ ਤੁਹਾਨੂੰ ਮਿਲ ਜੂਗਾ। ਤੇ ਇੱਧਰ ਡੱਬ ਦਾ ਵੀ ਮਿਲ ਜੂਗਾ ਇੱਕ ਸੌ ਪੰਤਾਲੀ ਰੁਪਏ। ਡੱਬ ਵੀ ਸਾਬਣ ਰੱਖਿਆ ਹੋਇਆ, ਸਾਬਣ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜੂਗਾ। ਤੇਲ ਚਾਹੀਦਾ, ਤੇਲ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਤੇਲ ਮਿਲਦੇ ਆ। ਸ਼ੈਂਪੂ ਜੇ ਪਿਓਰ ਪਿਓਰ ਰੂਟਸ ਦਾ ਤੁਹਾਨੂੰ ਸ਼ੈਂਪੂ ਚਾਹੀਦਾ ਉਹ ਵੀ ਮਿਲ ਜੂਗਾ। ਇੱਕ ਸੌ ਦੋ ਸੌ ਰੁਪਏ ਦਾ ਲਿਖਿਆ ਹੋਇਆ ਪ੍ਰਾਈਸ। ਤੇ ਇਹਦੇ 'ਤੇ ਇੱਕ ਨਾਲ ਫੇਸ ਵਾਸ਼ ਫ੍ਰੀ ਆ ਦੇਖੋ। ਤੇ ਪਿਓਰ ਪਿਓਰ ਰੂਟਸ ਦੇ ਤੇ ਤੁਸੀਂ ਸ਼ੈਂਪੂ ਲੈ ਜਾਂਦੇ, ਇਹਦੇ ਨਾਲ ਇੱਕ ਸੌ ਸੋਰੀ ਇੱਕ ਸੌ ਦਸ ਰੁਪਏ ਦਾ ਫੇਸ ਵਾਸ਼ ਫ੍ਰੀ ਆ। ਵੱਖ ਵੱਖ ਮਤਲਬ ਕਿ ਲਿਖੇ ਹੋਏ ਆ, ਤੁਸੀਂ ਲਿਜਾ ਸਕਦੇ ਆ ਕੇ। ਇਸ ਤਰ੍ਹਾਂ ਦੇ ਤੁਸੀਂ ਤਲਣ ਵਾਸਤੇ ਲਿਜਾਣੇ ਆ, ਵੀਹ ਵੀਹ ਰੁਪਏ ਦੀਆਂ ਪੈਕਿੰਗਾਂ ਆ, ਇਹ ਦੇਖੋ ਲਿਜਾ ਸਕਦੇ ਆ ਵੀਹ ਰੁਪਏ ਦੀ। ਇੱਦਾਂ ਇਸ ਤਰ੍ਹਾਂ ਦੇ ਤੁਹਾਨੂੰ ਤਲਣ ਵਾਸਤੇ ਦੇਖੋ ਮਿਲ ਜੂਗੇ, ਪੈਕਿੰਗਾਂ ਕੀਤੀਆਂ ਹੋਈਆਂ ਆ। ਇੱਧਰ ਬਾਈ ਰੁਪਏ 'ਚ ਇਹ ਵੀ ਤਲਣ ਵਾਲਾ, ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਐਂਗਲ ਵਾਲੇ ਲਿਜਾ ਸਕਦੇ ਆ, ਹੈ ਨਾ, ਜਿੱਦਾਂ ਦੇ ਵੀ ਤੁਹਾਨੂੰ ਤਲਣ ਵਾਲੇ ਚਾਹੀਦੇ। ਇੱਧਰ ਮਕਰੋਨੀਆਂ ਵਗੈਰਾ ਵੀ ਮਿਲ ਜੂਗੇ ਤੁਹਾਨੂੰ, ਮਕਰੋਨੀਆਂ ਵੀ ਵੀਹ ਵੀਹ ਰੁਪਏ ਦੀ ਪੈਕਿੰਗ 'ਚ। ਇੱਧਰ ਪਾਸਤਾ ਮਿਲ ਜੂਗਾ ਤੁਹਾਨੂੰ, ਸਪਰਿੰਗ ਵਾਲਾ ਪਾਸਤਾ ਮਿਲ ਜੂਗਾ, ਸਿੰਪਲ ਵੀ ਪਾਸਤਾ ਮਿਲ ਜੂਗਾ, ਬਾਈ ਬਾਈ ਰੁਪਏ ਰੇਟ ਲਿਖਿਆ ਹੋਇਆ। ਅਤੇ ਇੱਧਰ ਤੁਹਾਨੂੰ ਮੈਗੀਆਂ ਵੀ ਇਸ ਤਰ੍ਹਾਂ ਛੋਟੀ ਪੈਕਿੰਗ 'ਚ ਮੈਗੀਆਂ ਮਿਲ ਜੂਗੀਆਂ। ਅਤੇ ਜੇ ਨਿਊਡਲ ਕਿਸੇ ਨੇ ਲੈ ਜਾਣੇ ਆ ਤੇ ਇਹ ਦੇਖੋ ਜੀ, ਨਿਊਡਲ ਵੀ ਤੁਹਾਨੂੰ ਮਿਲ ਜੂਗਾ, ਨਿਊਡਲ ਵੀ ਲੱਗੇ ਹੋਏ ਆ। ਅਤੇ ਅਤੇ ਨਿਊਡਲ ਵੀ ਤੁਹਾਨੂੰ ਮਿਲ ਜੂਗੇ। ਮੈਗੀਆਂ ਆ, ਮਤਲਬ ਕਿ ਖਾਣ ਪੀਣ ਦਾ ਹਰ ਇੱਕ ਤਰ੍ਹਾਂ ਦਾ ਸਮਾਨ ਆ। ਟਰਮਿਕ ਲਿਜਾਣਾ ਪਾਊਡਰ ਅਤੇ ਤੁਸੀਂ ਉਹ ਵੀ ਤੁਹਾਨੂੰ ਮਿਲ ਜੂਗਾ ਇਸ ਤਰ੍ਹਾਂ। ਜੇ ਧਨੀਆ ਵੀ ਕਿਸੇ ਨੇ ਇਸ ਤਰ੍ਹਾਂ ਪੰਦਰਾਂ ਰੁਪਏ ਦੀ ਪੈਕਿੰਗ 'ਚ ਲੱਗਾ ਹੋਇਆ, ਕਾਫੀ ਸਮਾਨ ਵਾ। ਜੇ ਐਮ ਐਮ ਡੀ ਐਚ ਦੇ ਮਸਾਲੇ ਤੁਸੀਂ ਲਿਜਾਣੇ, ਉਹ ਵੀ ਤੁਹਾਨੂੰ ਮਿਲ ਜੂਗੇ। ਕੈਚਅਪ ਦੇ ਮਸਾਲੇ, ਕੈਚ ਦੇ ਮਸਾਲੇ ਲੈ ਜਾਣੇ ਆ ਪਝੱਤਰ ਰੁਪਏ। ਇਸ ਤਰ੍ਹਾਂ ਦਾ ਚਨਾ ਮਸਾਲਾ ਆ, ਚਟਪਟਾ ਚਾਟ ਮਸਾਲਾ ਕੈਚ ਦੇ, ਇਹ ਵੀ ਤੁਹਾਨੂੰ ਮਿਲ ਜੂਗੀ। ਹਿੱਟ ਹਿੱਟ ਵੀ ਤੁਹਾਨੂੰ ਮਿਲ ਜੂਗੀ ਜੀ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਆਉਣਾ ਆ। ਅਤੇ ਜੇ ਜੀਰੇ ਦੀ ਗੱਲ ਕਰੀਏ, ਤੁਹਾਨੂੰ ਜੀਰਾ ਇੱਥੇ ਪੈਕ ਮਤਲਬ ਕਿ ਰੇਟ ਲਿਖੇ ਹੋਏ ਆ, ਤੁਹਾਨੂੰ ਕਨਫਿਊਜ਼ ਨਹੀਂ ਹੋਵੋਗੇ ਕਿ ਹਾਂ ਵੀ ਰੇਟ ਕੀ ਆ, ਕੁਛ ਪੁੱਛਣਾ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣਾ ਸਮਾਨ ਲਿਜਾ ਸਕਦੇ ਆ। ਤੀਹ ਰੁਪਏ ਦੀ ਇਸ ਤਰ੍ਹਾਂ ਸੌਂਫ ਸੌਂਫ ਮਿਲ ਜੂਗੀ। ਜੀਰਾ ਆ ਹੈ ਨਾ ਲਗਾਇਆ ਹੋਇਆ ਤੀਹ ਰੁਪਏ। ਇਸ ਤਰ੍ਹਾਂ ਦੀ ਪੈਕਿੰਗ ਇਹਨਾਂ ਨੇ ਆਪ ਕੀਤੀਆਂ ਹੋਈਆਂ ਆ ਔਰ ਸਮਾਨ ਫਰੈਸ਼ ਵਾ, ਮਤਲਬ ਕਿ ਪਹਿਲਾਂ ਅਸੀਂ ਲਗਾਏ ਆ, ਇਹ ਨਹੀਂ ਕਿ ਹਾਂ ਵੀ ਤੁਸੀਂ ਆ ਜਾਓ। ਅਸੀਂ ਪਹਿਲਾਂ ਸਮਾਨ ਯੂਸ ਕੀਤਾ ਆ, ਸਮਾਨ ਵਧੀਆ ਲੱਗਾ ਅਤੇ ਫਿਰ ਵੀਡੀਓ ਪਾਈ ਆ। ਸਾਨੂੰ ਪਤਾ ਹੈ ਤਿੰਨ ਚਾਰ ਮਹੀਨੇ ਹੋਏ, ਛੇ ਮਹੀਨੇ ਹੋ ਗਏ ਸ਼ਾਇਦ ਇਹਨੂੰ ਖੁੱਲ੍ਹੇ ਨੂੰ, ਸਾਨੂੰ ਪਤਾ ਸੀ। ਅਤੇ ਇਸ ਤਰ੍ਹਾਂ ਤੁਸੀਂ ਧਨੀਆ ਵੀ ਲਿਜਾਂਦੇ, ਮਸਾਲਾ ਹੈ ਨਾ, ਮਸਾਲਾ ਵੀ ਲਿਜਾਂਦੇ ਆ ਅਤੇ ਗਰਮ ਮਸਾਲਾ ਅਤੇ ਤੁਹਾਨੂੰ ਅੱਸੀ ਰੁਪਏ ਦੀ ਪੈਕਿੰਗ 'ਚ ਮਿਲ ਜੂਗਾ। ਅਤੇ ਜਵੈਣ ਵੀ ਇਸ ਤਰ੍ਹਾਂ ਦੀ ਪੈਕਿੰਗਾਂ ਕੀਤੀਆਂ ਹੋਈਆਂ ਆ, ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜੂਗੀ। ਜੇ ਮਿਰਚਾਂ ਵੀ ਲਿਜਾਣੀਆਂ, ਪੀਸੀਆਂ ਮਿਰਚਾਂ ਅਠਾਈ ਰੁਪਏ। ਅਤੇ ਤੁਹਾਨੂੰ ਪੈਕਿੰਗ ਹਰ ਤਰ੍ਹਾਂ ਇਸ ਤਰ੍ਹਾਂ ਕੀਤੀਆਂ ਹੋਈਆਂ ਇਹਨਾਂ ਨੇ, ਘਰ ਆਪ ਪੈਕਿੰਗਾਂ ਜਿੱਦਾਂ ਤੁਹਾਨੂੰ ਦੱਸਿਆ ਕਰਦੇ ਆ, ਤੁਹਾਨੂੰ ਸਮਾਨ ਮਿਲ ਜੂ। ਦੀ ਗੱਲ ਕਰੀਏ ਤਾਂ ਇੱਥੇ ਤੁਹਾਨੂੰ ਚਾਹ ਪੱਤੀ ਅੱਧਾ ਕਿਲੋ ਦੀ ਪੈਕਿੰਗ 'ਚ ਅਗਨੀ ਦੀ ਚਾਹ ਪੱਤੀ ਵੀ ਮਿਲ ਜੂਗੀ। ਅਤੇ ਦੂਜੀ ਚਾਹ ਪੱਤੀ ਤਾਜ਼ਾ ਆ, ਤਾਜ਼ਾ ਚ ਮਿਲ ਜੂਗੀ। ਮਤਲਬ ਕਿ ਚਾਹ ਪੱਤੀ ਕੋਈ ਇੱਦਾਂ ਦੀ ਨਹੀਂ। ਜੇ ਤੁਸੀਂ ਖੁੱਲ੍ਹੀ ਚਾਹ ਪੱਤੀ ਲਿਜਾਣਾ ਚਾਹੁੰਦੇ, ਖੁੱਲ੍ਹੀ ਚਾਹ ਪੱਤੀ ਮਿਲ ਜੂਗੀ। ਅਤੇ ਸੌਗੀ ਵੀ ਰੱਖੀ ਹੋਈ ਆ, ਬਦਾਮ ਵੀ ਰੱਖੇ ਹੋਏ ਆ। ਦੇਖੋ, ਅਠੱਤਰ ਰੁਪਏ 'ਚ ਸੌਗੀ ਵੀ ਲਾਈ ਹੋਈ ਆ ਇਹਨਾਂ ਨੇ। ਇਸ ਤਰ੍ਹਾਂ ਦੇ ਜੇ ਤੁਸੀਂ ਕੌਫੀ ਵਾਲੇ ਤੁਹਾਨੂੰ ਪੋਚ ਚਾਹੀਦੇ, ਕੌਫੀ ਵਾਲੇ ਪੋਚ ਵੱਡੇ ਵੀ ਮਿਲ ਜੂਗੇ। ਅਤੇ ਇਲਾਇਚੀਆਂ ਵੀ ਲੱਗੀਆਂ ਹੋਈਆਂ ਦੇਖੋ ਜੀ, ਅਤੇ ਇਲਾਇਚੀਆਂ ਵੀ ਲਿਜਾ ਸਕਦੇ ਆ। ਜੇ ਇੱਧਰ ਕਾਲੀ ਮਿਰਚ ਵਾ, ਇਸ ਤਰ੍ਹਾਂ ਦੀ ਪੈਕਿੰਗਾਂ ਕੀਤੀਆਂ ਹੋਈਆਂ ਆ ਇਹਨਾਂ ਨੇ। ਅਤੇ ਲੌਂਗ ਲਿਜਾਣੇ ਆ, ਲੌਂਗ ਲਿਜਾ ਸਕਦੇ ਆ। ਅਤੇ ਹਰੀ ਇਲਾਇਚੀ ਵੀ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ 'ਚ ਮਿਲ ਜੂਗੀ ਹਰ ਇੱਕ ਤਰ੍ਹਾਂ ਦੀਆਂ। ਅਤੇ ਇੱਧਰ ਜੇ ਤੁਸੀਂ ਇਮਲੀ ਲਿਜਾਣੀ ਹੋਵੇ ਤਾਂ ਇਮਲੀ ਵੀ ਤੁਹਾਨੂੰ ਪੈਕਿੰਗ ਮਿਲ ਜੂਗੀ। ਅਤੇ ਸਮਾਨ ਮਤਲਬ ਕਿ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਸਮਾਨ ਮਿਲ ਜੂਗਾ। ਬੇਸਣ ਮਿਲ ਜੂਗਾ ਇੱਧਰ ਤੁਹਾਨੂੰ। ਜੇ ਇਸ ਤਰ੍ਹਾਂ ਦੁੱਧ ਵਾਲੀਆਂ ਸੇਵੀਆਂ ਚਾਹੀਦੀਆਂ ਕਿਸੇ ਨੂੰ, ਸੇਵੀਆਂ ਵੀ ਲਿਜਾ ਸਕਦੇ। ਦਲੀਆ ਮਿਲ ਜੂਗਾ ਤੁਹਾਨੂੰ। ਅਤੇ ਬੇਸਣ ਕਿੱਲੋ ਦੀ ਪੈਕਿੰਗ, ਅੱਧਾ ਕਿੱਲੋ ਦੀ ਪੈਕਿੰਗ 'ਚ ਮਿਲ ਜੂਗਾ। ਇਸ ਤਰ੍ਹਾਂ ਬੇਸਣ ਇੱਧਰ ਵੀ ਪੰਤਾਲੀ ਰੁਪਏ ਅੱਧਾ ਕਿੱਲੋ ਦੀ ਪੈਕਿੰਗ 'ਚ ਲੱਗਾ ਹੋਇਆ। ਇੱਧਰ ਖੰਡ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਆ। ਅਤੇ ਸੂਜੀ ਵਗੈਰਾ ਤੁਹਾਨੂੰ ਮਿਲ ਜੂਗੀ। ਤੁਸੀਂ ਇਸ ਤਰ੍ਹਾਂ ਦੀ ਪੈਕਿੰਗ ਬਿਸਕੁਟਾਂ ਦੀ ਲਿਜਾਣੀ ਹੈ ਤੇ ਇਸ ਤਰ੍ਹਾਂ ਦੀਆਂ ਵੱਡੀਆਂ ਪੈਕਿੰਗਾਂ 'ਚ ਤੁਹਾਨੂੰ ਬਿਸਕੁਟ ਮਿਲ ਜੂਗੇ। ਅਤੇ ਇਹ ਵੀ ਤੁਸੀਂ ਲਿਜਾ ਸਕਦੇ। ਜੇ ਤੁਸੀਂ ਗਿਫਟ ਵੀ ਕਰਨੀ ਹੈ ਤਾਂ ਇਸ ਤਰ੍ਹਾਂ ਦੀ ਪੈਕਿੰਗ ਵਿੱਚ ਗਿਫਟ ਵੀ ਹੈ ਤੁਹਾਨੂੰ। ਦੇਸੀ ਘੇ ਦੇ ਬਿਸਕੁਟ ਵੀ ਮਿਲ ਜੂਗੇ, ਸੱਠ ਰੁਪਏ ਦੇ ਲੱਗੇ ਹੋਏ ਆ। ਅਤੇ ਇਸ ਤਰ੍ਹਾਂ ਦੀ ਪੈਕਿੰਗ ਵੀ ਤੁਹਾਨੂੰ ਮਿਲ ਜੂਗੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਆਉਣਾ ਕਿੱਥੇ? ਹਰਿਆਣੇ ਦੇ ਵਿੱਚ, ਭੁੰਗਾ hariana, ਅਤੇ ਪੈਟਰੋਲ ਪੰਪ ਦੇ ਸਾਹਮਣੇ ਵੋਮੈਨ ਕਲੈਕਸ਼ਨ ਕਰਿਆਨਾ ਸਟੋਰ ਆ, ਨਵਾਂ ਖੁੱਲ੍ਹਾ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇਹ ਜਿਹੜੀਆਂ ਕਟੋਰੀਆਂ ਤੁਹਾਨੂੰ ਪੰਦਰਾਂ ਪੰਦਰਾਂ ਰੁਪਏ 'ਚ ਕਟੋਰੀਆਂ ਵੀ ਮਿਲ ਜੂਗੀਆਂ। ਜੇ ਤੁਹਾਨੂੰ ਇਸ ਤਰ੍ਹਾਂ ਦੇ ਕੈ ਕੈਂਡੀ ਪੈਕਟ ਚਾਹੀਦੇ ਤਾਂ ਕੈਂਡੀ ਪੈਕਟ ਵੀ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ। ਅਤੇ ਲਓ ਜੀ, ਕੈਂਡੀਆਂ ਜਿਨ੍ਹਾਂ ਨੂੰ ਚਾਹੀਦੀਆਂ, ਖਾਣ ਦੇ ਸ਼ੌਕੀਨ ਆ, ਤਾਂ ਕੈਂਡੀਆਂ ਵੀ ਲਿਜਾ ਸਕਦੇ। ਜੇ ਤੁਸੀਂ ਗੱਚਕਾਂ ਵੀ ਲਿਜਾਣੀਆਂ, ਇਸ ਤਰ੍ਹਾਂ ਤਿਲ ਵਾਲੀ ਗੱਚਕ ਵੀ ਤੁਹਾਨੂੰ ਮਿਲ ਜੂਗੀ। ਪੈਕਿੰਗਾਂ ਲੱਗੀਆਂ ਹੋਈਆਂ ਤਿਲ ਵਾਲੀ ਗੱਚਕ, ਇਹ ਵੀ ਤੁਹਾਨੂੰ ਮਿਲ ਜੂਗੀ। ਇਹਨਾਂ ਨੂੰ ਤਿਲ ਓਇਲ ਚਾਹੀਦਾ ਹੋਵੇ ਤਾਂ ਤਿਲਾਂ ਦਾ ਓਇਲ, ਉਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਅਤੇ ਸੱਤਰ ਰੁਪਏ ਦੀ ਬੋਤਲ ਆ ਤਿਲ ਓਇਲ, ਇਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਅਤੇ ਜੇ ਤੁਸੀਂ ਇਹ ਇਸ ਤਰ੍ਹਾਂ ਮਤਲਬ ਕਿ ਸੀਲ ਲਿਜਾਣੀ ਚਾਹੁੰਦੇ ਆ ਅਤੇ ਮੈਗੀ ਮਸਾਲੇ ਲਿਜਾਣੇ ਚਾਹੁੰਦੇ, ਇਹ ਵੀ ਤੁਹਾਨੂੰ ਮਿਲ ਜੂਗੇ। ਅਤੇ ਓਡੋਮੋਸ ਵੀ ਲੱਗੀਆਂ ਹੋਈਆਂ ਆ, ਅਤੇ ਦੇਖ ਸਕਦੇ ਹੋ ਓਡੋਮੋਸ ਵੀ ਤੁਹਾਨੂੰ ਮਿਲ ਜੂਗੇ ਇੱਥੋਂ। ਅਤੇ ਬਰੱਸ਼ ਵਗੈਰਾ ਵੀ ਆ, ਬੱਲਬ ਵੀ ਆ, ਬੱਲਬ ਵੀ ਤੁਹਾਨੂੰ ਮਿਲ ਜੂਗੇ, ਬਰੱਸ਼ ਵਗੈਰਾ ਵੀ, ਗੁੱਡ ਨਾਈਟ, ਇਸ ਤਰ੍ਹਾਂ ਦੇ ਲਿਕੁਇਡ ਵੀ ਤੁਹਾਨੂੰ ਬਾਈ ਮਿਲ ਜੂਗੇ। ਅਤੇ ਜ਼ਰੂਰ ਆਉਣਾ ਕਿੱਥੇ ਆ, ਰਸ ਵੀ ਤੁਹਾਨੂੰ ਮਿਲ ਜੂਗਾ। ਇਹ ਦੇਖੋ ਵੋਮਨ ਕਲੈਕਸ਼ਨ, ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਆਉਣਾ ਹੈ, ਭੁੰਗਾ hariana, ਅਤੇ ਪੈਟਰੋਲ ਪੰਪ ਦੇ ਸਾਹਮਣੇ ਇਹ ਸ਼ੋਪ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਅਤੇ ਜੇ ਤੁਸੀਂ ਦੇਸੀ ਗੁੜ ਲੈਣਾ ਤਾਂ ਇਸ ਤਰ੍ਹਾਂ ਡਰਾਈ ਫਰੂਟ ਵਾਲਾ ਦੇਸੀ ਗੁੜ ਵੀ ਮਿਲ ਜੂਗਾ। ਅਤੇ ਇਹਦੇ ਵਿੱਚ ਸੁੰਡ ਵਗੈਰਾ, ਮੂੰਗਫਲੀ ਵਗੈਰਾ ਅਤੇ ਨਾਰੀਅਲ ਵਗੈਰਾ ਲੱਗਾ ਹੋਇਆ ਅਤੇ ਡਰਾਈ ਫਰੂਟ ਗੁੜ ਵਾ। ਅਤੇ ਅੱਧਾ ਕਿੱਲੋ ਦੀ ਪੈਕਿੰਗ ਫਰੈਸ਼ 'ਚ ਵਾ ਅਤੇ ਪਚ ਪਚਵੰਜਾ ਰੁਪਏ ਦੀ ਪੈਕਿੰਗ ਇਸ ਤਰ੍ਹਾਂ। ਅਤੇ ਤੁਸੀਂ ਡਰਾਈ ਫਰੂਟ ਵਾਲਾ ਗੁੜ ਵੀ ਤੁਸੀਂ ਲਿਜਾ ਸਕਦੇ। ਆਉਣਾ ਕਿੱਥੇ? ਹਰਿਆਣੇ ਦੇ ਵਿੱਚ, ਭੁੰਗਾ hariana ਦੇ ਵਿੱਚ। ਦੇਖੋ ਰੇਟ ਵੀ ਲਿਖੇ ਹੋਏ ਆ ਅਤੇ।